ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਸ਼ਬਦ ਤੋਂ ਉਪਰੰਤ ਇਸ ਸ਼ਬਦ ਨੂੰ ਪੜ੍ਹਨ ਦੀ ਵਿਧੀ ਵੀ ਦੱਸਾਂਗੇ, ਨਾਲੇ ਇਸ ਦੇ ਫਾਇਦੇ ਵੀ ਦੱਸਾਂਗੇ, ਤੁਹਾਨੂੰ ਕੀ ਕੀ ਫਾਇਦੇ ਹੋਣਗੇ। ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਆਓ ਹੁਣ ਸ਼ਬਦ ਦੀ ਸਾਂਝ ਤੁਹਾਡੇ ਸਭ ਨਾਲ ਪਾਉਂਦੇ ਹਾਂ। ਸੱਚਾ ਸਾਹਿਬ ਸਾਚ ਨਾਏ ਭਾਖਿਆ ਬਾਹੋ ਅਪਾਰ। ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ ਜਿਤ ਦੀਸੈ ਦਰਬਾਰ। ਮੂੰਹ ਕੀ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੁਖ ਦੁਆਰ। ਨਾਨਕ ਏਵੇ ਜਾਣੀਐ ਸਭ ਆਪੇ ਸਚਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਤੁਹਾਨੂੰ ਹੁਣ ਇਸ ਸ਼ਬਦ ਦੀ ਪੜ੍ਹਨ ਦੀ ਵਿਧੀ ਅਤੇ ਇਸ ਦਾ ਫਾਇਦਾ ਦੱਸਾਂਗੇ। ਇਸ ਸ਼ਬਦ ਦਾ ਇੱਕੀ ਦਿਨ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇੱਕ ਸੌ ਅੱਠ ਵਾਰ ਹਰ ਰੋਜ਼ ਇੱਕੀ ਦਿਨ ਤੱਕ ਸ਼ਬਦ ਜਪਣਾ ਹੈ। ਇਸ ਸ਼ਬਦ ਦੇ ਪੜ੍ਹਨ ਨਾਲ ਰਾਜ ਦਰਬਾਰ ਵਿੱਚ ਤੁਹਾਡੀ ਫਤਿਹ ਹੋਵੇਗੀ। ਜੇਕਰ ਤੁਹਾਡੇ ਉੱਤੇ ਕੋਈ ਮੁਕੱਦਮਾ ਚੱਲਦਾ ਹੈ, ਉਹ ਵੀ ਤੁਸੀਂ ਜਿੱਤ ਜਾਓਗੇ ਅਤੇ ਤੁਹਾਡੇ ਨੌਕਰੀ ਦੇ ਵਿੱਚ ਵੀ ਤੁਹਾਨੂੰ ਤਰੱਕੀ ਮਿਲੇਗੀ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪਣੇ ਕਮਰੇ ਦੇ ਵਿੱਚ ਆਸਣ ਵਿਛਾ ਕੇ ਉਸ ਦੇ ਉੱਪਰ ਬੈਠਣਾ ਹੈ। ਕੋਲ ਇੱਕ ਗੜਵਾ ਰੱਖਣਾ ਹੈ, ਜੋ ਬਾਣੀ ਪੜ੍ਹਨ ਦੇ ਨਾਲ ਜਲ ਬਣ ਜਾਂਦਾ ਹੈ। ਹਰ ਰੋਜ਼ ਇੱਕ ਸੌ ਅੱਠ ਵਾਰ ਇਸ ਸ਼ਬਦ ਦਾ ਜਾਪ ਕਰਕੇ ਉਸ ਜਲ ਨੂੰ ਆਪ ਵੀ ਛਕਣਾ ਹੈ ਅਤੇ ਪਰਿਵਾਰ ਨੂੰ ਵੀ ਛਕਾਉਣਾ ਹੈ। ਇਸ ਸ਼ਬਦ ਦਾ ਫਾਇਦਾ ਤੁਹਾਨੂੰ ਇੱਕੀ ਦਿਨ ਵਿੱਚ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।